ਹੁਣ ਜਿਹੜੇ ਮਾਈਨਿੰਗ ਵਾਲੇ ਐਸਡੀਓ, ਉਹਨਾਂ ਨੂੰ ਰੇਤੇ ਵੱਲ ਹੀ ਧਿਆਨ ਹੈ ਉਹਨਾਂ ਦਾ ਵੀ ਰੇਤਾ ਕਿੱਦਾਂ ਕੱਢਣਾ, ਕਿਹੜਾ ਕੱਢਦਾ, ਕਿੱਥੋਂ ਅਸੀਂ ਕਮਾਈ ਕਰਨੀ। ਉਹਨਾਂ ਨੂੰ ਬੰਨ੍ਹ ਦੇ ਨਾਲ ਕੋਈ ਇਹੋ ਜਿਹਾ ਮਤਲਬ ਨਹੀਂ ਹੈਗਾ ਵੀ ਕਿੱਥੋਂ ਅਸੀਂ ਕਿੱਥੇ ਲੋੜ ਆ ਬੰਨ੍ਹ ਦੀ, ਕਿੱਥੇ ਮੁਰੰਮਤ ਹੋਣੀ ਆ, ਕਿੱਥੇ ਕੀ ਹੋਣਾ, ਉਹਦੇ ਵੱਲ ਕੋਈ ਧਿਆਨ ਨਹੀਂ ਹੈਗਾ।
ਜੀ।
ਹਜੇ ਤਾਂ ਪਾਣੀ ਜਿਹੜਾ ਕੱਲ੍ਹ ਪਾਣੀ ਕਾਫੀ ਸੀਗਾ, ਅੱਜ ਪਾਣੀ ਘਟਿਆ ਆ, ਲੇਕਿਨ ਪਾਣੀ ਪਿੱਛੋਂ ਅੱਜ ਪਤਾ ਲੱਗਾ ਵੀ ਸੱਤ ਫੁੱਟ ਜਿਹੜਾ ਪਾਣੀ ਹੋਰ ਛੱਡਿਆ ਆ ਤੇ ਉਹ ਪਾਣੀ ਜਿਹੜਾ ਕੱਲ੍ਹ ਪਹੁੰਚੂਗਾ ਸਵੇਰ ਤੱਕ।
ਜੀ,
ਸਰਕਾਰਾਂ ਨੂੰ ਜਿਹੜੀ ਅੱਜ ਕੰਮ ਕਰ ਰਹੇ ਆ, ਇਹਨਾਂ ਨੂੰ ਪਹਿਲਾਂ ਕਰਨੇ ਚਾਹੀਦੇ ਆ। ਅੱਗੇ ਦਸ ਸਾਲ ਪਹਿਲਾਂ ਅਸੀਂ ਦੇਖਿਆ, ਸਰਪੰਚ ਸਾਹਿਬ ਨੂੰ ਪਤਾ, ਜਦੋਂ ਵਾਢੀ ਸ਼ੁਰੂ ਹੁੰਦੀ ਸੀ ਨਾ, ਉਦੋਂ ਪੱਥਰ ਆਉਣਾ ਸ਼ੁਰੂ ਹੋ ਜਾਂਦਾ ਸੀਗਾ।
ਜੀ ਜੀ।
ਪਹਿਲਾਂ ਜਿਹੜੇ ਜਦੋਂ ਪਾਣੀ ਥੋੜਾ ਵੱਧਦਾ ਸੀ, ਉਦੋਂ ਐਸਡੀਓ ਇੰਨੇ ਚਿੰਤਤ ਹੋ ਜਾਂਦੇ ਸੀ ਵੀ ਜਦੋਂ ਨੁਕਸਾਨ ਹੁੰਦਾ ਸੀ ਵੀ ਜਿੱਦਾਂ ਉਹਨਾਂ ਦੀ ਪਤਾ ਨਹੀਂ ਕਿੱਡੀ ਵੱਡੀ ਆਫਤ ਹੋਣੀ ਆ।
ਬਿਲਕੁਲ।
ਹੁਣ ਇਹਨਾਂ ਨੂੰ ਕੋਈ ਇਹੋ ਜਿਹਾ ਕੋਈ ਡਰ ਨਹੀਂ ਹੈਗਾ, ਪਤਾ ਨਹੀਂ ਪਿੱਛੋਂ ਸਰਕਾਰਾਂ ਦਾ ਦਬਾਅ ਨਹੀਂ ਇਹਨਾਂ ਤੇ ਹੈਗਾ ਜਾਂ ਕਿੱਦਾਂ ਹੈਗਾ ਆ। ਪਰਲੇ ਪਾਸੇ ਦੇਖ ਲਓ, ਸਾਰਾ ਬੰਨ ਤੇ ਪੱਕੀ ਸੜਕ ਬਣੀ ਆ ਸਾਡੇ ਨਾਲ ਤਾਂ ਮਤਰੇਈ ਮਾਂ ਵਾਲਾ ਜਿਹੜਾ ਹੱਲ ਕੀਤਾ ਜਾਂਦਾ।
ਜੀ।
ਦੇਖੋ, ਕੋਈ ਅਫਸਰ ਆਉਂਦਾ, ਉਹ ਗੱਡੀ ਲੈ ਕੇ ਲੰਘ ਨਹੀਂ ਸਕਦਾ ਇੰਨਾ ਵੱਡਾ ਗਾਰਾ ਆ।
ਜੀ।
ਆ ਸਰਪੰਚ ਸਾਹਿਬ ਵੀ ਅਸੀਂ ਸਾਰੇ ਤੁਰ ਕੇ ਇੱਥੋਂ ਗਏ ਆ, ਰਾਹ 'ਚ ਡਿੱਗਦੇ ਗਏ ਆ ਉਹ ਤੱਕ ਤੁਰ ਕੇ ਵੀ।
ਜੀ।
ਬੰਨ ਨੂੰ ਉੱਚੇ ਕਰਕੇ ਨਾ ਘੱਟੋ ਘੱਟ ਇਹਦੀ ਚਾਰ ਪੰਜ ਪੰਜ ਮੁੱਠੀ ਫੁੱਟ ਹੋਰ ਮਿੱਟੀ ਪਵੇ ਔਰ ਇਹ ਤੇ ਪੱਕੀਆਂ ਸੜਕਾਂ ਬਣਾਈਆਂ ਜਾਣ। ਇੱਕ ਤਾਂ
ਜਰਨੈਲ ਸਿੰਘ ਮੋਤੀਪੁਰ ਖਾਲਸਾ ਉਹ ਸਾਡੇ ਨਾਲ ਹਾਜ਼ਰ ਆ, ਇਹਨਾਂ ਤੋਂ ਆਪਾਂ ਜਾਣਕਾਰੀ ਕਰਦੇ ਹਾਂ ਇਲਾਕੇ 'ਚ ਕਿਹੋ ਜਿਹੇ ਜਿਹੜੇ ਹਾਲਾਤ ਹੈਗੇ। ਹਾਂਜੀ ਜੀ, ਵਾਹਿਗੁਰੂ ਖਾਲਸਾ ਆ ਭਾਈ ਸਾਹਿਬ ਜੀ, ਪਹਿਲਾਂ ਤਾਂ ਤੁਹਾਡਾ ਜਿਹੜਾ ਨਗਰ ਹੈਗਾ ਬਿਲਕੁਲ ਕੰਢੇ ਤੇ ਹੈਗਾ, ਇਸ ਵੇਲੇ ਕਿਹੋ ਜਿਹੇ ਹਾਲਾਤ ਹੈਗੇ ਆਪਣੇ ਏਰੀਏ ਦੇ?
ਵਾਹਿਗੁਰੂ ਜੀ ਕੀ ਫਤਿਹ। ਦੇਖੋ, ਪਹਿਲਾਂ ਤਾਂ ਬਾਰਿਸ਼ ਜਦੋਂ ਪਈ ਆ ਤੇ ਪਾਣੀ ਦਰਿਆ 'ਚ ਆਇਆ ਸੀ ਕਾਫੀ, ਜਿਹੜਾ ਜਿਹੜਾ ਪਾਣੀ ਜਿਹੜਾ ਵਧਿਆ ਸੀਗਾ ਉਸੇ ਤੇ ਨਹੀਂ ਜਿਹੜਾ ਮੀਆਂਵਾਲ ਦੀਆਂ ਸੰਗਤਾਂ, ਮੌ ਸਾਹਿਬ ਦੀਆਂ ਸੰਗਤਾਂ, ਇਹਨਾਂ ਨੇ ਸਾਨੂੰ ਫੋਨ ਵੀ ਕੀਤੇ ਆਪਸ ਵਿੱਚ ਹੀ।
ਜੀ।
ਉਦੋਂ ਹੀ ਸਾਡੇ ਇੱਥੇ ਮੋਤੀਪੁਰ ਖਾਲਸਾ ਤੋਂ, ਲਾਗੇ ਭੋਲੇਵਾਲ ਤੋਂ, ਗੰਨੇ ਪਿੰਡ ਤੋਂ, ਜਿੱਦਾਂ ਸਰਪੰਚ ਨੇ ਦੱਸਿਆ ਤਲਵਣ ਤੋਂ ਕਾਫੀ ਸੰਗਤਾਂ ਇੱਥੋਂ ਪ੍ਰਤਾਪਰੇ ਤੋਂ ਆਈਆਂ ਤੇ ਉਦੋਂ ਦੇ ਸਾਰੇ ਨੇ ਡਟੇ ਜਿੱਥੇ ਜਿੱਥੇ ਸਾਨੂੰ ਕੋਈ ਖਤਰਾ ਲੱਗਦਾ, ਜਿਵੇਂ ਆਲਰੇਡੀ ਪਹਿਲਾਂ ਬੋਰੇ ਭਰੇ ਆ, ਜਿੱਦਾਂ ਇੱਥੋਂ ਡਰੇਨ ਵਾਲਾ ਪਾਈਪ ਲੀਕ ਹੋ ਗਿਆ ਸੀਗਾ ਉਦੋਂ ਫਿਰ ਰਲ ਕੇ ਮੀਆਂਵਾਲ ਦੀਆਂ ਸੰਗਤਾਂ ਨੇ ਤਾਂ ਮੋਤੀਪੁਰ ਖਾਲਸਾ ਤੋਂ ਰਲ ਕੇ ਬੋਰੇ ਲਾਏ ਆ ਤੇ ਹਜੇ ਵੀ ਜਿਹੜਾ ਪਾਣੀ ਦਾ ਜ਼ੋਰ ਆ ਕਾਫੀ ਜ਼ਿਆਦਾ, ਤੇ ਜਿੱਦਾਂ ਦੋ ਤਾਂ ਵੈਸੇ ਇੱਥੇ ਸਪਰ ਲੱਗਣੇ ਚਾਹੀਦੇ ਆ ਹੋਰ, ਜਿੱਥੇ ਹਜੇ ਘੁੰਮਣ ਘੇਰੀ ਪੈਂਦੀ ਆ ਹਜੇ ਤਾਂ ਪਾਣੀ ਜਿਹੜਾ ਕੱਲ੍ਹ ਪਾਣੀ ਕਾਫੀ ਸੀਗਾ, ਅੱਜ ਪਾਣੀ ਘਟਿਆ ਆ, ਲੇਕਿਨ ਪਾਣੀ ਪਿੱਛੋਂ ਅੱਜ ਪਤਾ ਲੱਗਾ ਵੀ ਸੱਤ ਫੁੱਟ ਜਿਹੜਾ ਪਾਣੀ ਹੋਰ ਛੱਡਿਆ ਆ ਤੇ ਉਹ ਪਾਣੀ ਜਿਹੜਾ ਕੱਲ੍ਹ ਪਹੁੰਚੂਗਾ ਸਵੇਰ ਤੱਕ।
ਜੀ, ਜੀ। ਜੀ। ਜੀ, ਅੱਛਾ ਜੀ।
ਤੇ ਹਜੇ ਸਾਨੂੰ ਜਿਹੜਾ ਪੂਰਾ ਜਾਗਰਤ ਰਹਿਣਾ ਚਾਹੀਦਾ ਆ ਤੇ ਸਰਕਾਰਾਂ ਨੂੰ ਜਿਹੜੀ ਅੱਜ ਕੰਮ ਕਰ ਰਹੇ ਆ, ਇਹਨਾਂ ਨੂੰ ਪਹਿਲਾਂ ਕਰਨੇ ਚਾਹੀਦੇ ਆ। ਅੱਗੇ ਦਸ ਸਾਲ ਪਹਿਲਾਂ ਅਸੀਂ ਦੇਖਿਆ, ਸਰਪੰਚ ਸਾਹਿਬ ਨੂੰ ਪਤਾ, ਜਦੋਂ ਵਾਢੀ ਸ਼ੁਰੂ ਹੁੰਦੀ ਸੀ ਨਾ, ਉਦੋਂ ਪੱਥਰ ਆਉਣਾ ਸ਼ੁਰੂ ਹੋ ਜਾਂਦਾ ਸੀਗਾ।
ਜੀ ਜੀ।
ਜਿੱਥੇ ਜਿੱਥੇ ਲੋੜ ਹੁੰਦੀ ਸੀ ਪੱਥਰ ਲਾਉਂਦੇ ਸੀ, ਜਿੱਥੇ ਸਪਰ ਲੱਗਣਾ ਸਪਰ ਲੱਗਦਾ ਸੀਗਾ, ਪੂਰਾ ਧਿਆਨ ਦਿੰਦੇ ਸੀਗੇ।
ਹੁਣ ਜਿਹੜੇ ਮੈਨਿੰਗ ਵਾਲੇ ਐਸਡੀਓ, ਉਹਨਾਂ ਨੂੰ ਰੇਤੇ ਵੱਲ ਹੀ ਧਿਆਨ ਹੈ ਉਹਨਾਂ ਦਾ ਵੀ ਰੇਤਾ ਕਿੱਦਾਂ ਕੱਢਣਾ, ਕਿਹੜਾ ਕੱਢਦਾ, ਕਿੱਥੋਂ ਅਸੀਂ ਕਮਾਈ ਕਰਨੀ। ਉਹਨਾਂ ਨੂੰ ਬੰਨ ਦੇ ਨਾਲ ਕੋਈ ਇਹੋ ਜਿਹਾ ਮਤਲਬ ਨਹੀਂ ਹੈਗਾ ਵੀ ਕਿੱਥੋਂ ਅਸੀਂ ਕਿੱਥੇ ਲੋੜ ਆ ਬੰਨ ਦੀ, ਕਿੱਥੇ ਮੁਰੰਮਤ ਹੋਣੀ ਆ, ਕਿੱਥੇ ਕੀ ਹੋਣਾ, ਉਹਦੇ ਵੱਲ ਕੋਈ ਧਿਆਨ ਨਹੀਂ ਹੈਗਾ। ਪਹਿਲਾਂ ਜਿਹੜੇ ਜਦੋਂ ਪਾਣੀ ਥੋੜਾ ਵੱਧਦਾ ਸੀ, ਉਦੋਂ ਐਸਡੀਓ ਇੰਨੇ ਚਿੰਤਤ ਹੋ ਜਾਂਦੇ ਸੀ ਵੀ ਜਦੋਂ ਨੁਕਸਾਨ ਹੁੰਦਾ ਸੀ ਵੀ ਜਿੱਦਾਂ ਉਹਨਾਂ ਦੀ ਪਤਾ ਨਹੀਂ ਕਿੱਡੀ ਵੱਡੀ ਆਫਤ ਹੋਣੀ ਆ।
ਬਿਲਕੁਲ।
ਹੁਣ ਇਹਨਾਂ ਨੂੰ ਕੋਈ ਇਹੋ ਜਿਹਾ ਕੋਈ ਡਰ ਨਹੀਂ ਹੈਗਾ। ਪਤਾ ਨਹੀਂ ਪਿੱਛੋਂ ਸਰਕਾਰਾਂ ਦਾ ਦਬਾਅ ਨਹੀਂ ਇਹਨਾਂ ਤੇ ਹੈਗਾ ਜਾਂ ਕਿੱਦਾਂ ਹੈਗਾ ਆ, ਇਹਨਾਂ ਨੂੰ ਕੋਈ ਡਰ ਨਹੀਂ ਹੈਗਾ। ਅੱਗੇ ਇੱਥੇ ਬੇਲਦਾਰ ਹੁੰਦੇ ਸੀ, ਉਹ ਸ਼ਾਮ ਬਿਹਾਰੀ, ਉਹ ਸ਼ਾਇਦ ਬਦਲ ਗਿਆ। ਉਹਨੇ ਸਾਨੂੰ ਇੰਨੇ ਕੁ ਫੋਨ ਕਰਨੇ, ਜਲਦੀ ਉੱਪਰ ਆ ਜਾਓ, ਇੱਥੇ ਨੁਕਸਾਨ ਆ, ਇੱਥੇ ਆਉਣ ਲੱਗਾ, ਇੱਥੇ ਟੁੱਟਣ ਲੱਗਾ, ਤੇ ਸਾਰੀਆਂ ਸੰਗਤਾਂ ਉਹਨੇ ਇਕੱਠੀਆਂ ਕਰ ਲੈਣੀਆਂ। ਜਦ ਕਿ ਜਿੰਨੇ ਇੱਥੇ ਜਿਹੜੇ ਹੁਣ ਇਸ ਟਾਈਮ ਹੈਗੇ ਵੀ ਇੱਥੇ ਜਿਹੜੇ ਆਪਣੇ ਜਿਹੜਾ ਬੇਲਦਾਰ ਜਾਂ ਹੋਰ ਬਾਕੀ ਬੰਦੇ ਹੈਗੇ ਆ, ਉਹਨਾਂ ਨੂੰ ਸਾਰਿਆਂ ਦੇ ਆਸੇ-ਪਾਸੇ ਸਰਪੰਚਾਂ ਦੇ ਨੰਬਰ ਰੱਖਣੇ ਚਾਹੀਦੇ ਆ, ਉਹਨਾਂ ਨੂੰ ਉਸੇ ਵੇਲੇ ਸੂਚਿਤ ਕਰਨਾ ਚਾਹੀਦਾ ਆ। ਤੇ ਬਾਕੀ ਸਰਕਾਰ ਨੂੰ ਮੇਰੀ ਇਹੀ ਬੇਨਤੀ ਆ ਵੀ ਦੇਖੋ, ਹੜ੍ਹਾਂ ਕਰਕੇ ਨੁਕਸਾਨ ਇੰਨਾ ਹੋਇਆ ਸੀ, ਡੇਰਾ ਬਾਬਾ ਨਾਨਕ ਜਾ ਕੇ ਆਏ ਦੋ ਵਾਰੀ ਜਿਹੜਾ ਉੱਥੇ ਨੁਕਸਾਨ ਹੋਇਆ ਉਹ ਬਿਆਨ ਨਹੀਂ ਕਰ ਸਕਦੇ, ਯਾਨੀ ਕਿ ਉਹ ਸਮੁੰਦਰ ਦਾ ਧਾਰਨ ਕਰ ਗਿਆ ਜਿੱਦਾਂ ਪੱਚੀ ਕਿਲੋਮੀਟਰ ਜਿੱਥੇ ਤੱਕ ਵੀ ਅੱਖਾਂ ਦੇਖਦੀ।
ਜੀ,
ਜਰਨੈਲ ਸਿੰਘ ਵੀ ਮੇਰੇ ਨਾਲ ਸੀਗਾ ਔਰ ਹੋਰ ਸਾਡੇ ਨਾਲ ਗਈਆਂ ਸੰਗਤਾਂ, ਤੇ ਇੰਨਾ ਕੁ ਪਾਣੀ ਆ ਉੱਥੇ, ਪਾਣੀ ਪਾਣੀ ਦਿਸਦਾ।
ਜੀ, ਜਿਹੜੇ ਸ਼ਬਦ ਤੁਸੀਂ ਕਹਿ ਰਹੇ ਆ ਵੀ ਜਿਹੜਾ ਪ੍ਰਸ਼ਾਸਨ ਹੈਗਾ ਆ ਜਾਂ ਇੱਥੇ ਲੋਕਲ ਜਿਹੜੇ ਉਹਨਾਂ ਦੇ ਬੇਲਦਾਰ ਹੈਗੇ ਆ, ਉਹਨਾਂ ਦਾ ਧਿਆਨ ਪਹਿਲਾਂ ਵਰਗਾ ਜਿਹੜਾ ਉਹ ਨਹੀਂ ਦਸ ਸਾਲਾਂ ਤੋਂ ਹੋ ਗਿਆ।
ਨਹੀਂ ਹੈਗਾ ਦਸ ਸਾਲਾਂ ਤੋਂ, ਹਾਂਜੀ।
ਇਹਦਾ ਕੀ ਕਾਰਨ ਕੀ ਮੰਨਦੇ ਆ? ਕਿਉਂਕਿ ਜਿਹੜੀ ਇਹ ਚੀਜ਼ ਆ, ਬੰਨ ਜਿਹੜੇ ਆ ਹਰੇਕ ਸਾਲ ਪ੍ਰਤੀ ਸਾਲ ਜਿਹੜਾ ਆ ਪਾਣੀ ਚੜ੍ਹ ਕੇ ਆਉਣਾ ਹੀ ਆਉਣਾ ਜਦੋਂ ਦਾ ਮੌਸਮ ਹੁੰਦਾ ਆ। ਤੇ ਇਹ ਜਿਹੜੇ ਆਪਾਂ ਇੱਕ ਸਾਈਡ ਲੁਧਿਆਣੇ ਵਾਲੀ ਸਾਈਡ ਜੋ ਦੇਖਦੇ ਹੈਗੇ ਆ, ਉਧਰਲੇ ਬੰਨਾਂ ਦੀ ਹਾਲਤ ਦੇਖਦੇ ਤੇ ਇੱਕ ਪਾਸੇ ਜਲੰਧਰ ਵਾਲੇ ਦੇ ਜਿਹੜੇ ਬੰਨ ਹੈਗੇ ਆ ਇੱਧਰਲੇ ਕਿਨਾਰੇ, ਉਹਨਾਂ ਦੀ ਹਾਲਤ ਦੇਖਦੇ।
ਪਰਲੇ ਪਾਸੇ ਦੇਖ ਲਓ, ਸਾਰਾ ਬੰਨ ਤੇ ਪੱਕੀ ਸੜਕ ਬਣੀ ਆ ਸਾਡੇ ਨਾਲ ਤਾਂ ਮਤਰੇਈ ਮਾਂ ਵਾਲਾ ਜਿਹੜਾ ਹੱਲ ਕੀਤਾ ਜਾਂਦਾ, ਦੇਖੋ ਕੋਈ ਅਫਸਰ ਆਉਂਦਾ ਉਹ ਗੱਡੀ ਲੈ ਕੇ ਲੰਘ ਨਹੀਂ ਸਕਦਾ ਇੰਨਾ ਵੱਡਾ ਗਾਰਾ ਆ।
ਜੀ। ਜੀ,
ਆ ਸਰਪੰਚ ਸਾਹਿਬ ਵੀ ਅਸੀਂ ਸਾਰੇ ਤੁਰ ਕੇ ਇੱਥੋਂ ਗਏ ਆ, ਰਾਹ 'ਚ ਡਿੱਗਦੇ ਗਏ ਆ ਉਹ ਤੱਕ ਤੁਰ ਕੇ ਵੀ ਔਰ ਗਾਰੇ ਵਿੱਚ ਦੀ ਗਏ ਆ, ਬੜਾ ਔਖਾ ਪਤਾ ਲੱਗਾ ਸੀ ਮੂਹਰੇ ਢਾਲ ਲੱਗੀ ਆ, ਇੱਥੋਂ ਕਿਲੋਮੀਟਰ ਤੇ ਜਾਣੀ ਕਿ ਤੁਰ ਕੇ ਗਏ ਆ, ਜਾਂ ਫਿਰ ਬਾਅਦ ਚ ਟਰੈਕਟਰ ਸਕੰਜੇ ਪਾ ਕੇ ਲੈਂਦੇ ਆ, ਉੱਤੇ ਚੜ੍ਹ ਕੇ ਚੱਲ ਜੀਦਾ।
ਜੀ, ਹਾਂਜੀ।
ਤੇ ਜਿਹੜਾ ਕੋਈ ਲੰਗਰ ਲੈ ਕੇ ਵੀ ਆਉਂਦਾ ਜਾਂ ਕੋਈ ਅਫਸਰ ਵੀ ਆਉਂਦਾ, ਅਫਸਰ ਵੀ ਫਿਰ ਇੱਥੋਂ ਆ ਕੇ ਮੁੜ ਜਾਂਦਾ, ਉਹ ਅੱਗੇ ਜਾਣ ਦੀ ਜ਼ਰੂਰਤ ਨਹੀਂ ਕਰਦਾ ਵੀ ਕਿੱਦਾਂ ਲੰਘ ਕੇ ਜਾਣਾ, ਨਾ ਉਹਨੂੰ ਪਤਾ ਲੱਗਦਾ ਵੀ ਕਿੱਥੇ ਨੁਕਸਾਨ ਆ, ਕਿੱਦਾਂ ਆ। ਇੱਕ ਤਾਂ ਮੇਰੀ ਸਰਕਾਰ ਨੂੰ ਇਹ ਬੇਨਤੀ ਹੈ, ਸਰਕਾਰਾਂ ਅੱਗੇ ਕੋਈ ਇਹ ਵੱਡੀ ਚੀਜ਼ ਨਹੀਂ ਹੈਗੀ, ਬੰਨ ਨੂੰ ਉੱਚੇ ਕਰਕੇ ਨਾ ਘੱਟੋ ਘੱਟ ਇਹਦੀ ਚਾਰ ਪੰਜ ਪੰਜ ਮੁੱਠੀ ਫੁੱਟ ਹੋਰ ਮਿੱਟੀ ਪਵੇ ਔਰ ਇਹ ਤੇ ਪੱਕੀਆਂ ਸੜਕਾਂ ਬਣਾਈਆਂ ਜਾਣ। ਇੱਕ ਤਾਂ ਬੰਨ ਦੀ ਸੇਫਟੀ ਹੋ ਗਈ।
ਇੱਕ ਆਪਾਂ ਦੇਖਦੇ ਹਾਂ ਭਾਰਤਮਾਲਾ ਪ੍ਰੋਜੈਕਟ ਦੇ ਤਹਿਤ ਪੂਰੇ ਪੰਜਾਬ ਦੇ ਵਿੱਚ ਜਿਹੜੀਆਂ ਮੈਨੂੰ ਲੱਗਦਾ ਦਸ ਦਸ ਪੰਦਰਾਂ ਪੰਦਰਾਂ ਫੁੱਟ ਜਿਹੜੀ ਸੜਕ ਜਿਹੜੀਆਂ ਬਣਾ ਦਿੱਤੀਆਂ ਗਈਆਂ ਕੀ ਜਿਹੜੀ ਆ ਜਿਹੜੀਆਂ ਸੜਕਾਂ ਜਾਂ ਆਪਾਂ ਕਹਿੰਦੇ ਬੰਨ ਹੈਗਾ ਤੁਸੀਂ ਬੰਨ, ਕੀ ਇਹ ਨਹੀਂ ਪੱਕਾ ਬਣਾਇਆ ਜਾ ਸਕਦਾ?
ਉਹ ਉੱਚੀ ਆ। ਜਿਹੜਾ ਉਹ ਭਾਰਤਮਾਲਾ ਜਿਹੜੀ ਸੜਕ ਬਣੀ ਵੀ ਆ, ਜਿਹੜੀ ਖਟੜਾ ਰੋਡ, ਉਹਦੇ ਵਿੱਚ ਬਹੁਤਾ ਪਾਣੀ ਦੀ ਨਿਕਾਸੀ ਵਾਸਤੇ ਰੱਖਿਆ ਨਹੀਂ ਹੈਗਾ, ਜਿਹੜਾ ਵੱਡੇ ਵੱਡੇ ਉਹਦੇ ਵਿੱਚ ਚਾਹੀਦੇ ਸੀਗੇ, ਜਿਹੜੀਆਂ ਬਹੁਤ ਛੋਟੀਆਂ ਪੁਲੀਆਂ ਰੱਖੀਆਂ। ਲੇਕਿਨ ਜੇ ਪਾਣੀ ਉਨੀ ਕੀ ਗੱਲ ਹੋ ਵੀ ਜਾਂਦੀ ਹੈ, ਪਾਣੀ ਦੀ ਐਸੀ ਡਾਫ ਲੱਗ ਜੂਗੀ, ਪਾਣੀ ਲੰਘਣਾ ਨਹੀਂ ਗਾ।
ਲੰਘਣਾ ਨਹੀਂ।
ਔਰ ਜਿਹੜਾ ਮੋਹਰਲਾ ਜਿਹੜਾ ਇਲਾਕਾ ਜਿੱਥੇ ਹੁਣ ਢਾਲ ਲੱਗੀ ਹੈ ਸੰਗੋਵਾਲ, ਉੱਥੇ ਪਾਣੀ ਜਦੋਂ ਆ ਜਾਂਦਾ ਤੇ ਉੱਥੇ ਪਾਣੀ ਨਿਕਲਣ ਵਾਸਤੇ ਕੋਈ ਰਸਤਾ ਨਹੀਂ ਹੈਗਾ, ਕਿਉਂਕਿ ਮੋਹਰੇ ਤਲਵਣ ਲੱਗੇ ਉੱਚਾ ਥਾਂ ਆ, ਉੱਥੇ ਡਾਬ ਲੱਗ ਜਾਂਦੀ ਆ। ਪਿਛਲੀ ਵਾਰੀ ਤੇਈ ਵਿੱਚ ਝੋਨਾ ਦਾ ਉਹਨਾਂ ਦਾ ਇੰਨਾ ਨੁਕਸਾਨ ਹੋਇਆ ਉੱਥੇ ਪਾਣੀ ਉੱਨੀ ਵਿੱਚ ਵੀ ਜਿਹੜਾ ਪਾਣੀ ਨਿਕਲ ਕੇ ਦਰਿਆ ਵਿੱਚ ਬਾਅਦ ਚ ਵੱਢ ਕੇ ਪਾਇਆ, ਲੇਕਿਨ ਉਹਨਾਂ ਦੀ ਸਾਰੀ ਫਸਲ ਮਰ ਗਈ ਆ।
ਤੇ ਇਸ ਕਰਕੇ ਜਿਹੜੇ ਸਰਕਾਰਾਂ ਨੂੰ ਇਹ ਵਧੀਆ ਪ੍ਰਬੰਧ ਰੱਖਣਾ ਚਾਹੀਦਾ, ਇਹਨੂੰ ਪਹਿਲਾਂ ਤੋਂ ਸੋਚਣਾ ਚਾਹੀਦਾ। ਜਦੋਂ ਹੁਣ ਆਪਾਂ ਵਿਆਹ ਵੀ ਰੱਖਦੇ ਆ ਜਾਂ ਕੋਈ ਗੱਲ ਹੁੰਦਾ, ਆਪਾਂ ਪਹਿਲਾਂ ਛੇ ਛੇ ਮਹੀਨੇ ਤਿਆਰੀਆਂ ਕਰਦੇ ਆ ਇਹ ਥੋੜਾ ਵੀ ਜਿੱਦਾਂ ਸਰਪੰਚ ਸਾਹਿਬ ਨੇ ਦੱਸਿਆ ਵੀ ਜਦੋਂ ਸਾਨੂੰ ਵੀ ਉਦੋਂ ਚੇਤਾ ਆਉਂਦਾ ਤੇ ਬਾਕੀ ਇਹਨਾਂ ਨੂੰ ਵੀ ਜਿਹੜਾ ਆਉਂਦਾ, ਇੱਥੇ ਹੁਣ ਗੇੜੇ ਮਾਰਨਾ ਤਾਂ ਕੁਝ ਨਹੀਂ ਹੋਣਾ ਸਾਰੀਆਂ ਪਾਰਟੀਆਂ ਦੇ ਸਾਰੇ ਐਮਐਲਏ ਜਾਂ ਹੋਰ ਬੰਦੇ ਦੇ ਗੇੜੇ ਬਹੁਤ ਮਾਰੇ ਆ, ਲੇਕਿਨ ਇਹਨੂੰ ਸੀਰੀਅਸਲੀ ਲੈਣਾ ਚਾਹੀਦਾ ਇਸ ਗੱਲ ਨੂੰ ਜਦੋਂ ਇਲਾਕੇ ਨੇ ਚੁਣ ਕੇ ਭੇਜਿਆ, ਉਹਦੀ ਬਹੁਤ ਜ਼ਿੰਮੇਵਾਰੀ ਆ, ਉਹਨੇ ਸਾਰੇ ਪਾਸਿਆਂ ਵੱਲ ਧਿਆਨ ਦੇਣਾ।
ਜੀ। ਜੀ। ਜੀ।
ਮੈਂ ਕਹਿੰਦਾ ਸਭ ਤੋਂ ਵੱਡਾ ਧਿਆਨ ਬੰਨਾਂ ਵੱਲ ਦੇਣਾ ਚਾਹੀਦਾ। ਦੇਖੋ ਹੁਣ ਜਿਹੜੀ ਜਿੰਨਾ ਜ਼ਿਮੀਂਦਾਰਾਂ ਦਾ ਨੁਕਸਾਨ ਹੋ ਗਿਆ ਨੌ ਜ਼ਿਲ੍ਹਿਆਂ ਵਿੱਚ, ਉਹ ਕੋਈ ਜਿਹੜਾ ਕੋਈ ਬੰਦਾ ਪੂਰਾ ਨਹੀਂ ਕਰ ਸਕਦਾ, ਨਾ ਤਾਂ ਸਰਕਾਰਾਂ ਪੂਰਾ ਕਰ ਸਕਦੀਆਂ, ਨਾ ਕੋਈ ਬੰ- ਅਸੀਂ ਜਾ ਕੇ ਪੂਰਾ ਕਰ ਸਕਦੇ ਹਾਂ। ਉਹ ਪਰਮੇਸ਼ਰ ਕਿਰਪਾ ਕਰੇ ਤਾਂ ਪੂਰਾ ਹੋ ਸਕਦਾ। ਬਾਕੀ ਜਿਵੇਂ ਸਰਪੰਚ ਸਾਹਿਬ ਨੇ ਦੱਸਿਆ ਵੀ ਅਸੀਂ ਜਿਹੜਾ ਆਪਣੇ ਜਿਹੜਾ ਜਦੋਂ ਆ ਪਾਣੀ ਜਿਹੜਾ ਉਤਰ ਜਵੇ, ਅਸੀਂ ਦੋ ਦੋ ਕਿਲੋਮੀਟਰ ਏਰੀਆ ਅਸੀਂ ਮਿਣ ਕੇ ਵੰਡ ਕੇ ਅਸੀਂ ਦਰਿਆ ਵਿੱਚੋਂ ਮਿੱਟੀ ਚੱਕ ਕੇ, ਸਾਨੂੰ ਦਰਿਆ ਵਿੱਚ ਮਿੱਟੀ ਚੱਕਣ ਤੋਂ ਪ੍ਰਸ਼ਾਸਨ ਰੋਕਦਾ। ਉਦੋਂ ਅਸੀਂ ਧੱਕੇਸ਼ਾਹੀ ਨਾਲ ਮਿੱਟੀ ਚੱਕੀ, ਸਾਨੂੰ ਉੱਥੇ ਰੋਕਣ ਵਾਸਤੇ ਆਲੋਵਾਲ ਆ ਗਏ ਸੀਗੇ ਵੀ ਤੁਸੀਂ ਚੱਕ ਨਹੀਂ ਸਕਦੇ, ਧਰਨਾ ਲਾ ਕੇ ਮਿੱਟੀ ਚੱਕੀ ਆ। ਜਦ ਕਿ ਅਸੀਂ ਤੇਲ ਆਪਣੇ ਕੋਲੋਂ ਬਾਲਿਆ, ਜੇਬੀਸੀ ਦਾ ਤੇਲ ਅਸੀਂ ਆਪਣੇ ਕੋਲੋਂ ਪਾਇਆ। ਅਸੀਂ ਆਲੋਵਾਲ ਤੋਂ ਲੈ ਕੇ ਜਿਹੜੀ ਭੋਲੇਵਾਲ ਤੱਕ ਇੱਥੇ ਤੱਕ ਮਿੱਟੀ ਪਾਈ ਆ ਲਗਭਗ ਤਿੰਨ ਤਿੰਨ ਚਾਰ ਚਾਰ ਫੁੱਟ, ਔਰ ਉਹਦੇ ਨਾਲ ਸਾਨੂੰ ਬੜਾ ਉਸ ਦਾ ਬਚਾ ਰਿਹਾ। ਤੇ ਲੇਕਿਨ ਬਾਅਦ ਚ ਮਿੱਟੀ ਚਲੋ ਸਰਕਾਰੀ ਤੌਰ ਤੇ ਮਿੱਟੀ ਵੀ ਪਈ ਆ, ਉੱਥੋਂ ਲੈ ਕੇ ਕੁਝ ਜਗ੍ਹਾ ਪਈ ਆ, ਲੇਕਿਨ ਉੱਥੋਂ ਲੈ ਕੇ ਜਿਹੜਾ ਸੰਗੋਵਾਲ ਤੋਂ ਗਾਂਹ ਤੱਕ ਜਿਹੜੀ ਮਿੱਟੀ ਨਹੀਂ ਪਈ।
ਜਥੇਦਾਰ ਜੀ, ਇੱਕ ਜਿੱਦਾਂ ਹੁਣ ਤੁਸੀਂ ਕਹਿੰਦੇ ਦਰਿਆ 'ਚ ਮਿੱਟੀ ਚੱਕ ਕੇ ਅਸੀਂ ਕਿਨਾਰਿਆਂ ਤੇ ਪਾ ਲਈ ਹੈਗੀ ਆ, ਹੁਣ ਕਈ ਜਿਹੜੇ ਇਲਾਕੇ ਹੈਗੇ ਆ ਉਹਦੇ 'ਚ ਇਹ ਵੀ ਮੰਗ ਉੱਠਦੀ ਹੈ ਵੀ ਜਿਹੜੀਆਂ ਹੁਣ ਪਾਣੀ ਦੀ ਮਾਰ ਨਾਲ ਜਿਹੜੀਆਂ ਜ਼ਮੀਨਾਂ ਦੇ ਵਿੱਚ ਰੇਤਾ ਜਾਂ ਬਾਹਰ ਆਇਆ ਹੈਗਾ, ਉਹ ਰੇਤਾ ਚੱਕਣ ਦਾ ਹੱਕ ਜਿਹੜਾ ਉਹ ਕਿਸਾਨ ਨੂੰ ਦਿੱਤਾ ਜਾਵੇ।
ਬਿਲਕੁਲ ਦੇਣਾ ਚਾਹੀਦਾ। ਦੇਖੋ ਜਿਹੜਾ ਨੁਕਸਾਨ ਹੁੰਦਾ ਆ, ਜਿਹੜੀ ਸਾਹਮਣੇ ਜ਼ਮੀਨ ਲੱਗਦੀ ਆ ਉਹਨੂੰ ਦੇਣਾ ਚਾਹੀਦਾ। ਲੇਕਿਨ ਅੱਗੇ ਤਾਂ ਇਹ ਹੋਇਆ ਵੀ ਜਦੋਂ ਰੇ- ਰੇਤਾ ਰੁੜ ਕੇ ਫਸਲ ਵਿੱਚ ਪੈ ਗਿਆ ਸੀ, ਉਹ ਫਸਲ ਵਿੱਚੋਂ ਰੇਤਾ ਚੱਕਣ ਵਾਸਤੇ ਨਹੀਂ ਦਿੱਤਾ। ਉਦੋਂ ਆ ਕੇ ਐਸਡੀਓ ਨੂੰ ਰੋਕ ਦਿੱਤਾ ਮੈਨਿੰਗ ਵਾਲੇ ਨੇ ਵੀ ਤੁਸੀਂ ਰੇਤਾ ਨਹੀਂ ਚੱਕ ਸਕਦੇ। ਲੇਕਿਨ ਉਹਨਾਂ ਨੇ ਆਪਣੇ ਖੇਤ ਪੱਧਰੇ ਕਰਨੇ ਸੀਗੇ, ਫਿਰ ਉਹਨਾਂ ਨੇ ਇਕੱਠਾ ਕਰਕੇ ਕਰਾਇਆ ਨਾ ਇੱਕ ਸਾਈਡ ਤੇ ਲਾਇਆ ਉਹਨੂੰ ਰੇਤੇ ਨੂੰ, ਫਿਰ ਵੀ ਚੱਕਿਆ ਨਹੀਂ ਗਿਆ। ਜਦ ਕਿ ਉਹਨਾਂ ਦਾ ਨੁਕਸਾਨ ਇੰਨਾ ਹੋ ਗਿਆ, ਫਸਲ ਮਰ ਗਈ ਉਹਨਾਂ ਦੀ, ਉਹ ਘਾਟਾ ਕੌਣ ਪੂਰਾ ਕਰੂਗਾ?
ਇਸ ਵੇਲੇ ਜਿਹੜੀ ਵੱਡੇ ਲੈਵਲ ਤੇ ਜਿਹੜੀ ਮੰਗ ਉਠਾਈ ਜਾ ਰਹੀ ਹੈ ਵੀ ਜਿਹੜਾ ਰੇਤਾ ਹੁਣ ਖੱਤਿਆਂ ਦੇ ਵਿੱਚ ਆ ਗਿਆ ਹੈ, ਇਹਦੀ ਮਾਲਕੀ ਜਾਂ ਇਹ ਜਿਹੜਾ ਹੁਣ ਵੇਚਣ ਦਾ ਹੱਕ ਜਿਹੜਾ ਕਿਸਾਨ ਨੂੰ ਇਹ ਮੰਗ ਜਿਹੜੀ ਆ ਇਹ ਆਪਣੇ ਇਲਾਕੇ ਦੇ ਜਿਹੜੇ ਲੋਕ ਹੈਗੇ
ਬਿਲਕੁਲ ਕਿਸਾਨ ਨੂੰ ਮਿਲਣਾ ਚਾਹੀਦਾ। ਦੇਖੋ ਇਹ ਇਹਦਾ ਨਾ ਇਹ ਕੁਦਰਤੀ ਗਿਫਟ, ਗੋਡ ਗਿਫਟ ਆ। ਜਿਵੇਂ ਆ ਕੁਦਰਤੀ ਸੋਮਾ ਹਵਾ ਹੋ ਗਈ ਆ ਜਾਂ ਪਾਣੀ ਹੋ ਗਈ ਆ ਜਾਂ ਰੇਤਾ ਵੀ ਕੁਦਰਤੀ ਸੋਮਾ ਆ। ਅੱਗੇ ਤਾਂ ਜਿਹੜਾ ਜਿਹੜਾ ਬੰਦਾ ਸੀ ਦਰਿਆ ਚੋਂ ਆਪਣੇ ਰੇਤਾ ਕੱਢ ਕੇ ਆਪਣਾ ਮਕਾਨ ਬਣਾ ਲੈਂਦਾ ਸੀ। ਹੁਣ ਇੱਕ ਗਰੀਬ ਲਈ ਬੜਾ ਔਖਾ ਜਿਹੜਾ ਆਪਣੇ ਇੱਡੀਆਂ ਮਹਿੰਗੀਆਂ ਇੱਟਾਂ ਲਿਆਉਣੀਆਂ, ਸਰੀਆ ਲਿਆਉਣਾ, ਸੀਮੈਂਟ ਲਿਆਉਣਾ। ਅੱਗੇ ਰੇਤਾ ਬੰਦਾ ਫ੍ਰੀ ਹੁੰਦਾ ਸੀ, ਦਰਿਆ ਵਿੱਚੋਂ ਟਰਾਲੀ ਭਰ ਕੇ ਲਿਆਉਂਦਾ ਸੀਗਾ ਤੇ ਚਲੋ ਉਹਦੇ ਨਾਲ ਕੰਮ ਚੱਲਦਾ ਸੀਗਾ। ਹੁਣ ਉਹਨਾਂ ਉਹਨਾਂ ਮਹਿੰਗਾ ਸੀਮੈਂਟ ਆ, ਉਹਨਾਂ ਉਹਨੀ ਮਹਿੰਗੀ ਰੇਤਾ ਆ। ਇੱਕ ਬੰਦੇ ਨੂੰ ਮਕਾਨ ਬਣਾਉਣਾ ਬੜਾ ਔਖਾ, ਉੱਤੇ ਖਰਚਾ ਕਰਨਾ ਬੜਾ ਔਖਾ।
ਜਥੇਦਾਰ ਜੀ, ਹੁਣ ਇੱਕ ਵੱਡੀ ਜਿਹੜੀ ਪੂਰੇ ਪੰਜਾਬ ਦੇ ਵਿੱਚ ਜਾਂ ਕਹਿੰਦੇ ਜਿੱਥੇ ਵੀ ਪੰਜਾਬੀ ਜਗਤ ਵੱਸਦਾ ਹੈਗਾ ਆ, ਜਿਹੜਾ ਭਾਖੜਾ ਨੰਗਲ ਤੋਂ ਜਾਂ ਬਾਕੀ ਡੈਮਾਂ ਜਿਹੜਾ ਪਾਣੀ ਛੱਡਿਆ ਗਿਆ ਆ, ਉਹ ਜਿਹੜਾ ਛੱਡਣ ਦਾ ਢੰਗ ਤਰੀਕਾ ਆ ਤੇ ਜਿਹੜਾ ਨੁਕਸਾਨ ਹੋ ਰਿਹਾ ਇਹਦੇ ਵਿੱਚ ਜਿਹੜਾ ਵੱਡੇ ਪੱਧਰ ਤੇ ਜਿਹੜੀ ਆਵਾਜ਼ ਬੁਲੰਦ ਕੀਤੀ ਜਾ ਰਹੀ ਵੀ ਜਿਹੜਾ ਭਾਖੜਾ ਨੰਗਲ ਡੈਮ ਦੇ ਵਿੱਚ ਜਾਂ ਹੋਰ ਜਿਹੜੇ ਵੀ ਮੈਨੇਜਮੈਂਟ ਹੈਗੀ ਆ ਉਹਦੇ ਵਿੱਚ ਜਿਹੜੀ ਪੰਜਾਬ ਦੀ ਨੁਮਾਇੰਦਗੀ ਬਿਲਕੁਲ ਘੱਟ ਕਰ ਦਿੱਤੀ ਗਈ ਹੈਗੀ, ਇਹ ਤੇ ਕੀ ਕਹੋਗੇ?
ਦੇਖੋ ਜੀ, ਜਿਹੜਾ ਜਿਹਦਾ ਹੁਣ ਨੁਕਸਾਨ ਸਾਡਾ ਪੰਜਾਬ ਦਾ ਹੁੰਦਾ, ਇੱਥੇ ਪੰਜਾਬ ਦੀ ਨੁਮਾਇੰਦਗੀ ਜ਼ਰੂਰ ਚਾਹੀਦੀ ਆ। ਜੀ। ਦੇਖੋ ਉਹਨਾਂ ਨੂੰ ਸਾਡੇ ਨਾਲ ਕੋਈ ਦਰਦ ਨਹੀਂ ਹੈਗਾ, ਲੇਕਿਨ ਜਿਹੜਾ ਹੁਣ ਭਾਖੜੇ ਵਿੱਚ ਆ ਇਹਦੀ ਸੋਲਾਂ ਸੌ ਅੱਸੀ ਆ, ਜਦੋਂ ਸੱਤਰ ਤੇ ਹੋਈ ਆ, ਤੁਸੀਂ ਜੇ ਸੋਲਾਂ ਸੌ ਅੱਸੀ ਥੋੜਾ ਨਹੀਂ ਹੁੰਦਾ, ਜੇ ਵੀਹ ਫੁੱਟ ਨੂੰ ਡਾਊਨ ਰੱਖ ਕੇ ਪਹਿਲਾਂ ਪਾਣੀ ਛੱਡਣਾ ਸ਼ੁਰੂ ਕਰਦੇ ਤਾਂ ਨਹੀਂ ਚੰਗਾ?
ਜਦੋਂ ਉਧਰੋਂ ਡੈਮ ਫੁੱਲ ਹੋ ਜਾਂਦੇ ਆ, ਉਦੋਂ ਕਹਿੰਦੇ ਬਸ ਜੀ ਫਲੱਡ ਗੇਟ ਖੋਲ ਦਿੱਤੇ ਆ, ਫਿਰ ਸਾਰਾ ਇਲਾਕਾ ਰੋੜ ਦਿੰਦੇ ਆ।
ਜੀ।
ਇਵੇਂ ਸਾਡੇ ਨਾਲ ਜਿਹੜਾ ਅਠਾਸੀ ਵਿੱਚ ਵੀ ਹੋਇਆ, ਫਿਰ ਬਾਅਦ ਵਿੱਚ ਬਾਨਵੇਂ ਵਿੱਚ ਵੀ ਹੋਇਆ, ਫਿਰ ਬਾਅਦ ਵਿੱਚ ਆਹ ਜਿਹੜਾ ਪਿੱਛੇ ਉੱਨੀ ਵਿੱਚ ਵੀ ਹੋਇਆ।
ਅਠਾਸੀ ਚ ਹੋਇਆ। ਜੀ।
ਤੇ ਇਹ ਸਾਡਾ ਬਹੁਤ ਵੱਡਾ ਨੁਕਸਾਨ ਹੋਇਆ ਆ। ਤੇ ਜਿਹੜਾ ਹੁਣ ਦੇਖੋ ਜਿੰਨਾ ਸੁਲਤਾਨਪੁਰ ਨੁਕਸਾਨ ਹੋਇਆ, ਜਿੰਨਾ ਵੀ ਆਪਣੇ ਜਿਹੜਾ ਖਡੂਰ ਸਾਹਿਬ ਜਾਂ ਤਰਨਤਾਰਨ ਦੇ ਇਲਾਕੇ 'ਚ ਜਾਂ ਬਾਕੀ ਨੌ ਜ਼ਿਲ੍ਹਿਆਂ ਵਿੱਚ ਨੁਕਸਾਨ ਹੋਇਆ, ਉਹ ਕਦੇ ਵੀ ਅਸੀਂ ਭਰਪਾਈ ਨਹੀਂ ਕਰ ਸਕਦੇ। ਔਰ ਬਾਕੀ ਮੈਂ ਸਾਰੀਆਂ ਸੰਗਤਾਂ ਨੂੰ ਬੇ- ਤੁਹਾਡੇ ਮੀਡੀਆ ਰਾਹੀਂ ਬੇਨਤੀ ਕਰਦਾ, ਪਰਮੇਸ਼ਰ ਨੇ ਆਪਣੇ ਇਲਾਕੇ 'ਚ ਚਾਰ ਜ਼ਿਲ੍ਹਿਆਂ 'ਚ ਬਚਾਅ ਕੀਤਾ, ਅਕਾਲ ਪੁਰਖ ਵਾਹਿਗੁਰੂ ਮਹਾਰਾਜ ਕਿਰਪਾ ਕਰੇ ਬਣਾਈ ਰੱਖੇ। ਅਸੀਂ ਮੁਰ- ਅ, ਗੁਰਦੁਆਰਾ ਸਾਹਿਬ ਜਾ ਕੇ ਮੌ ਸਾਹਿਬ ਵਿਖੇ ਮਹਾਰਾਜ ਚਰਨ ਅਰਦਾਸ ਵੀ ਕੀਤੀ, ਮਹਾਰਾਜ ਸਾਡਾ ਸਹੀ ਸਲਾਮਤ ਤੁਸੀਂ ਟਾਈਮ ਲਗਾ ਦਿਓ, ਇਹ ਤੁਸੀਂ ਕਿਰਪਾ ਕਰਨੀ ਹੈ ਤੇ ਅਸੀਂ ਅਖੰਡ ਪਾਠ ਸਾਹਿਬ ਕਰਾਵਾਂਗੇ, ਸਾਰਿਆਂ ਨੇ ਕਰਾਉਣਾ ਵੀ, ਸਾਰਿਆਂ ਨੇ ਸੰਗਤਾਂ ਲਈ ਕਰਾਉਣਾ, ਮਹਾਰਾਜ ਦਾ ਧੰਨਵਾਦ ਕਰਨਾ। ਜਿਵੇਂ ਰਾਤੀ ਉੱਥੇ ਢਾਹ ਲੱਗੀ ਸੀ, ਬੜੀ ਜ਼ੋਰ ਦੀ ਲੱਗੀ ਸੀ, ਉੱਥੇ ਖੜ੍ਹ ਕੇ ਅਰਦਾਸ ਸੱਚੇ ਪਾਤਸ਼ਾਹ ਚਰਨ ਕੀਤੀ ਆ ਤੇ ਪੰਦਰਾਂ ਕੁ ਮਿੰਟਾਂ ਬਾਅਦ ਪਾਣੀ ਸ਼ਾਂਤ ਹੋ ਗਿਆ, ਕਿਉਂਕਿ ਉਹਦੇ ਹੁਕਮ 'ਚ ਹੀ ਸਭ ਕੁਝ ਚੱਲ ਰਿਹਾ, ਪਰਮੇਸ਼ਰ ਦੇ ਹੁਕਮ 'ਚ, ਅਕਾਲ ਪੁਰਖ ਵਾਹਿਗੁਰੂ ਦੇ।
ਇੱਕ ਅ, ਜਿਹੜਾ ਅਫਵਾਹਾਂ ਦਾ ਦੌਰ ਜਿਹੜਾ ਬਹੁਤ ਆਪਣੇ ਏਰੀਏ ਵਿੱਚ, ਕੱਲ ਵੀ ਸਾਨੂੰ ਮੀਡੀਆ ਨੂੰ ਵੀ ਖ- ਅ, ਚਲੋ ਸਵੇਰੇ ਵੀ ਅਫ- ਸੰਗੋਵਾਲ ਬੰਨ ਟੁੱਟ ਗਿਆ, ਸ਼ਾਮੀ ਮੁੜ ਕੇ ਫੇਰ ਜਿਹੜੀ ਅਫਵਾਹ ਇਹ ਜਿਹੜੀ ਉਡਾਈ ਜਾਂਦੀ ਹੈ।
ਅਸਲ 'ਚ ਉਹ ਅਫਵਾਹ ਨਹੀਂ, ਉਹ ਕਿ ਭੁਲੇਖਾ ਪੈ ਗਿਆ ਜਿਹੜਾ ਨਾ ਬੰਦੇ ਨੇ ਉੱਥੇ ਬਣਾਈ ਆ, ਜਿੱਦਾਂ ਨਾ ਮੂਹਰੇ ਜਿਹੜਾ ਸਪਰ ਆ, ਜਿਹਨੂੰ ਆਪਾਂ ਠੋਕਰ ਕਹਿ ਦਿੰਦੇ ਆ ਜਾਂ ਨੋਕ ਕਹਿ ਦਿੰਦੇ ਆ, ਉਹ ਉਹਦੇ ਵਿੱਚ ਢਾਹ ਲੱਗੀ ਸੀ।
ਜੀ। ਅੱਛਾ ਜੀ।
ਢਾਹ ਬੜੀ ਸਪੀਡ ਨਾਲ ਲੱਗੀ ਸੀ। ਉਹ ਅਸਲ 'ਚ ਪੱਤਰਕਾਰ ਜਿਹੜਾ ਸੀ ਉਹਨੇ ਕਹਿ ਦਿੱਤਾ ਵੀ ਜਿਹੜਾ ਇੱਥੋਂ ਬੰਨ ਟੁੱਟ ਗਿਆ ਜਾਂ ਉਹਨੂੰ ਕਹਿਣਾ ਨਹੀਂ ਆਇਆ ਜਾਂ ਕਿੱਦਾਂ ਨਾ।
ਜੀ।
ਉਹ ਅਸਲ 'ਚ ਜਿਹੜੀ ਉਹ ਕਾਫੀ ਦਸ ਦਸ ਫੁੱਟ ਡਿੱਗ ਰਹੀ ਸੀਗੀ।
ਜੀ।
ਤੇ ਵੈਸੇ ਉਹਦੇ ਨਾਲ ਪ੍ਰਸ਼ਾਸਨ ਹਰਕਤ ਵਿੱਚ ਵੀ ਬਹੁਤ ਆਇਆ। ਉਹ ਸੀ ਵੀ ਜਿਹੜਾ ਉਹ ਜਿਹੜੀ ਠੋਕਰ ਹੁੰਦੀ ਹੈ, ਇੱਕ ਬੰਨ ਦੀ ਸਪੋਰਟ ਹੁੰਦੀ ਆ।
ਜੀ ਜੀ।
ਜਦੋਂ ਠੋਕਰ ਟੁੱਟ ਗਈ ਆ ਤੇ ਬੰਨ ਨੂੰ ਝੱਟ ਆ ਕੇ ਦਰਿਆ ਜਿਹੜਾ ਆ ਕੇ ਵੱਢ ਦਿੰਦਾ, ਜਿੰਨੀਆਂ ਵੀ ਠੋਕਰ ਆਇਆ।
ਬਿਲਕੁਲ। ਜੀ।
ਹੁਣ ਜਿਹੜੀ ਆ ਉਹ ਜਿਹੜੀ ਨੋਚ ਸੀ ਲਗਭਗ ਜਿਹੜੀ ਆ ਉਹ ਟੁ- ਟੁੱਟ ਗਈ ਸੀ, ਰੁੜ ਗਈ ਸੀਗੀ।
ਜੀ।
ਉਹ ਪੱਤਰਕਾਰ ਨੇ ਜਿੱਦਾਂ ਕਿਹਾ ਵੀ ਜਿਹੜਾ ਇੱਥੋਂ ਰੁੜ ਗਿਆ ਬੰਨ, ਜਿੱਦਾਂ ਜਿੱਦਾਂ ਨੋਕ ਜਾਂ ਉਹਨੂੰ ਸਪਰ ਨੇ ਕਿਹਾ, ਉਹਦੇ ਵਿੱਚ ਬੜੀ ਦੂਰ ਤੱਕ ਖਬਰਾਂ ਪਹੁੰਚੀਆਂ।
ਜੀ।
ਇੱਕਦਮ ਪ੍ਰਸ਼ਾਸਨ ਹਰਕਤ ਵਿੱਚ ਆਇਆ।
ਜੀ।
ਜਿਹੜੇ ਲਗਭਗ ਗਿਆਰਾਂ ਵਜੇ ਉੱਥੇ ਐਸਡੀਐਮ ਸਾਹਿਬ ਵੀ ਆਏ ਆ, ਡੀਸੀ ਸਾਹਿਬ ਵੀ ਆਪਣੇ ਬੰਨ ਤੇ ਸੰਗੋਵਾਲ ਆਏ ਆ। ਹੁਣ ਉੱਥੇ ਫੌਜ ਲਾਈ ਆ। ਚਲੋ ਉਹ ਵੀ ਅਸੀਂ ਧੰਨਵਾਦ ਕਰਦੇ, ਨਾਲ ਜੇ ਚੰਗਾ ਕੰਮ ਕਰਦਾ ਤਾਂ ਧੰਨਵਾਦ ਵੀ ਕਰਦੇ ਆ।
ਕਰਨਾ ਚਾਹੀਦਾ ਜੀ।
ਤੇ ਲੇਕਿਨ ਕੱਲ ਜਿਹੜੀ ਬੀਬੀ ਉੱਥੇ ਆਪ ਪਾਰਟੀ ਦੀ ਆਈ ਸੀਗੀ, ਉੱਥੇ ਅਸੀਂ ਵੀ ਉੱਥੇ ਮੌਜੂਦ ਸੀਗੇ।
ਜੀ।
ਤੇ ਜੇ ਉੱਥੇ ਸਾਡੇ ਕਿਸਾਨ ਯੂਨੀਅਨ ਦੇ ਪ੍ਰਧਾਨ ਆਪਣੇ ਜਿਹੜਾ ਅਮਰੀਕ ਸਿੰਘ ਭਾਗ ਸਿੰਘਪੁਰ ਜੇ ਉਹਨਾਂ ਨੇ ਕਿਹਾ ਵੀ ਚਲੋ ਵੀ ਜੇ ਅਸੀਂ ਜੇ ਪਹਿਲਾਂ ਬੀਬੀ ਨੇ ਕਿਹਾ ਮੈਂ ਬੇਨਤੀ ਕਰਦੀ ਆ ਵੀ ਤੁਸੀਂ ਮੇਰੇ ਬਜ਼ੁਰਗਾਂ ਵਰਗੇ, ਕੋਈ ਸਵਾਲ ਗਲਤ ਨਹੀਂ ਕਰਨਾ।
ਜੀ। ਜੀ।
ਫਿਰ ਪ੍ਰਧਾਨ ਸਾਹਿਬ ਨੇ ਬਿਆਨ ਕੀਤਾ ਵੀ ਜਦੋਂ ਜੇ ਤੁਸੀਂ ਹੁਣ ਜਿਹੜਾ ਆ ਕੇ ਕਰਦੇ ਆ, ਜੇ ਤੁਸੀਂ ਛੇ ਮਹੀਨੇ ਪਹਿਲਾਂ ਜਾਂ ਸਾਲ ਪਹਿਲਾਂ ਇਹ ਤੁਸੀਂ ਧਿਆਨ ਦਿਓ ਬੰਨ ਵੱਲ, ਇਹ ਜਿਹੜਾ ਜਿਹੜਾ ਮੌਕਾ ਦੇਖਣਾ ਨਹੀਂ ਪੈਣਾ ਸੀਗਾ।
ਜੀ। ਜੀ।
ਉਸ ਤੋਂ ਬਾਅਦ ਬੀਬੀ ਭੜਕ ਪਈ, ਉਹਨੇ ਜਿਹਦਾ ਇਹੋ ਜਿਹਾ ਉਹਨੂੰ ਸ਼ਬਦ ਕਹੇ, ਵੱਧ ਘੱਟ ਬੋਲੀ ਆ, ਭੱਜ ਜੋ ਇੱਥੋਂ, ਭਜਾ ਦੇਣਾ, ਇੱਦਾਂ ਕਰ ਦਿਓ।
ਜੀ।
ਲੇਕਿਨ ਇਹ ਇੱਕ ਸ਼ੋਭਾ ਨਹੀਂ ਦਿੰਦੇ ਜਿਹੜਾ ਜਿਹੜੀ ਇੱਕ ਜਿਹੜੀ ਆ, ਇੱਕ ਪਾਸੇ ਤਾਂ ਜ਼ਿਮੀਂਦਾਰ ਜਿਹੜੇ ਸਾਰੇ ਆ, ਉਹ ਕਿਸਾਨ ਜਿਹੜੇ ਆ ਪਾਣੀ 'ਚ ਦੁਖੀ ਆ, ਇੱਕ ਪਾਸੇ ਤੁਸੀਂ ਉਹਨੂੰ ਮਾੜੇ ਸ਼ਬਦ ਬੋਲਦੇ ਆ।
ਦੁਖੀ ਆ। ਜੀ। ਜੀ।
ਨਾਲੇ ਤੇ ਕਹਿੰਦੀ ਸਾਡੇ ਬਜ਼ੁਰਗਾਂ ਵਰਗੇ ਆ, ਬਜ਼ੁਰਗਾਂ ਨਾਲ ਤੁਸੀਂ ਘਰੇ ਇੱਦਾਂ ਤੁਸੀਂ ਆਪਣਾ ਡੀਲ ਕਰਦੀ ਆ, ਇਸ ਤਰ੍ਹਾਂ ਆਪਣੇ ਜਿਹੜਾ ਜਿਹੜਾ ਤੁਹਾਡਾ ਪੇ ਆ ਉਹਨਾਂ ਤੁਸੀਂ ਇਸ ਤਰ੍ਹਾਂ ਬੋਲਦੇ ਆ। ਉਹਨੇ ਬਹੁਤ ਮਾੜੇ ਸ਼ਬਦ ਬੋਲੇ ਆ। ਇਹਦੀ ਅਸੀਂ ਨਿਖੇਧੀ ਕਰਦੀ ਇਲਾਕਾ, ਹਰ ਇੱਕ ਕਿਸਾਨ ਦੇ ਮਨ ਵਿੱਚ ਇਹ ਬੜਾ ਦੁੱਖ ਆ ਵੀ ਸਾਡੇ ਜਿਹੜੇ ਕਿਸਾਨ ਯੂਨੀਅਨ ਪ੍ਰਧਾਨ ਨੂੰ ਆ, ਉਹਨੂੰ ਬੀਬੀ ਨੇ ਬਹੁਤ ਮਾੜੇ ਸ਼ਬਦ ਕਹੇ ਆ। ਔਰ ਤੁਸੀਂ ਦੇਖਿਆ ਹੋਣਾ ਵੀ ਕਿੰਨਿਆਂ ਬੰਦਿਆਂ ਨੇ ਕਿੰਨੇ ਮਾੜੇ ਮਾੜੇ ਕਮੈਂਟ ਕੀਤੇ ਆ।
ਜੀ।
ਔਰ ਅਸੀਂ ਅੱਗੇ ਵੀ ਇੱਕ ਬੀ- ਅੱਗੇ ਵੀ ਇੱਕ ਵਾਰ ਬੀਬੀ ਕੋ ਗਏ ਸੀਗੇ, ਦਿੱਲੀਓਂ ਇੱਕ ਝਗੜਾ ਹੋਇਆ ਸੀਗਾ, ਉੱਥੇ ਕੰਮ ਗਏ ਸੀ ਤਾਂ ਉੱਥੇ ਉਹਨਾਂ ਨਾਲ ਗੱਲ ਕੀਤੀ। ਉਦੋਂ ਵੀ ਬੀਬੀ ਨੇ ਕਿਹਾ ਸੀ ਮੈਨੂੰ ਹਰੇ ਸਾਫਿਆਂ ਵਾਲੇ ਤੋਂ ਬੜੀ ਨਫ਼ਰਤ ਆ, ਮੇਰੇ ਸਾਹਮਣੇ ਕਹੀ ਸੀ।
ਮੈਂ ਉਹਦੇ ਮੂੰਹ ਤੇ ਕਹਿਣ ਨੂੰ ਤਿਆਰ ਆ।
ਜੀ।
ਉਹਨੂੰ ਇਸ ਗੱਲ ਦਾ ਪਤਾ ਹੀ ਨਹੀਂ ਵੀ ਤੂੰ ਭਲਾ ਕਿਸਾਨਾਂ ਦੀ ਧੀ ਨਹੀਂ ਹੈਗੀ?
ਜੀ ਜੀ
ਤੈਨੂੰ ਇਸ ਗੱਲ ਦੀ ਸਮਝ ਹੋਣੀ ਚਾਹੀਦੀ ਹੈ, ਮੇਰੇ ਬਜ਼ੁਰਗਾਂ ਦੇ ਬਰਾਬਰ ਆ, ਵੀ ਕਿਸ ਤਰ੍ਹਾਂ ਬੋਲਦੀ ਆ।
ਜੀ
ਦੇਖੋ, ਜਿਹੜੇ ਗੱਲ ਕ- ਹੁਣ ਕਿੰਨੇ ਕੁ ਬੰਦੇ ਆਪਣੇ ਜਿਹੜਾ ਇਲਾਕੇ 'ਚ, ਜਿਵੇਂ ਸਰਪੰਚ ਸਾਹਿਬ ਨੇ ਦੱਸਿਆ, ਪ੍ਰਤਾਪਰੇ ਤੱਕ ਜਿਹਨਾਂ ਜ਼ਮੀਨਾਂ ਨਹੀਂ ਲੱਗਦੀਆਂ, ਹਰ ਇੱਕ ਪਿੰਡ ਤੋਂ ਆ ਕੇ ਸੰਗਤਾਂ ਨੇ ਸਹਿਯੋਗ ਦਿੱਤਾ, ਬੋਰੇ ਲਾਏ, ਉੱਥੇ ਵੀ ਸੰਗਤਾਂ ਸੇਵਾ ਕਰ ਰਹੀਆਂ ਸੀਗੀਆਂ ਬੜੀ ਦੂਰੋਂ ਦੂਰੋਂ ਆ ਕੇ।
ਜੀ ਜੀ
ਔਰ ਪ੍ਰਾਈਵੇਟ ਉਹਨਾਂ ਨੇ ਇੱਕ ਜਿਹੜੀ ਜੇਬੀਸੀ ਪ੍ਰਾਈਵੇਟ ਲਾਈ ਸੀ, ਇੱਕ ਜਿਹੜੀ ਆ ਪੋਪਲੈਨ ਨੇ ਉਹਦਾ ਤੇਲ ਤੇ ਉਹਨਾਂ ਨੇ ਕੀਤੀ ਸੀ, ਇੱਕ ਜਿਹੜੀ ਸੀ ਚਲੋ ਸਰਕਾਰੀ ਸੀਗੀ।
ਜੀ
ਲੇਕਿਨ ਉਹ ਬੀਬੀ ਨੇ ਬਹੁਤ ਮਾੜੇ ਸ਼ਬਦ ਬੋਲਿਆ, ਉਹਦੀ ਅਸੀਂ ਬਹੁਤ ਜ਼ੋਰੀ ਸ਼ਬਦਾਂ 'ਚ ਨਿੰਦਿਆ ਕਰਦੇ ਹਾਂ। ਇਹ ਗੱਲ ਉਹਨੇ ਮਾੜੀ ਕਹੀ ਆ, ਸਾਨੂੰ ਇਸ ਗੱਲ ਦਾ ਬਹੁਤ ਦਰਦ ਆ।
ਜੀ।
ਉਹਨੇ ਇੱਕ ਹਰੇ ਸਾਫਿਆਂ ਵੱਲੋਂ ਜਿਹਨਾਂ ਨੇ ਕਿਸਾਨੀ ਧਰਨਾ ਲੈ ਕੇ ਪੰਜਾਬ ਦੀਆਂ ਜ਼ਮੀਨਾਂ ਬਚਾਈਆਂ, ਪਹਿਲਾਂ ਦਿੱਲੀ ਜਾ ਕੇ ਧਰਨਾ ਦਿੱਤਾ ਸਾਰਿਆਂ ਨੇ ਔਰ ਪੰਜਾਬ ਨੂੰ ਬਚਾਇਆ।
ਜੀ
ਹੁਣ ਵੀ ਜਿਹੜਾ ਪੈਂਹਠ ਹਜ਼ਾਰ ਕਿੱਲਾ ਕਰਨ ਲੱਗੇ ਸੀਗੇ ਲੈਂਡ ਪੂਲਿੰਗ ਵਿੱਚ, ਉਹ ਵੀ ਜਿਹੜਾ ਜਾ ਕੇ ਕਿਸਾਨਾਂ ਨੇ ਬਚਾਇਆ।
ਜੀ।
ਇਹ ਗੱਲ ਬਹੁਤ ਬੀਬੀ ਨੇ ਮਾੜੀ ਕਹੀ ਆ, ਸਾਨੂੰ ਇਸ ਗੱਲ ਦਾ ਦੁੱਖ ਆ। ਉਹਨੂੰ ਇਹੋ ਜਿਹੇ ਸ਼ਬਦ ਨਹੀਂ ਬੋਲਣੇ ਚਾਹੀਦੇ ਸੀ। ਵਾਹਿਗੁਰੂ ਜੀ ਕਾ ਖਾਲਸਾ, ਅੱਛਾ, ਵਾਹਿਗੁਰੂ ਜੀ ਕੀ ਫਤਿਹ।
ਸੋ ਓਏ ਵਾਹਿਗੁਰੂ
ਔਰ ਦੂਜੀ ਗੱਲ ਆ ਵੀ ਮੈਂ ਇੱਕ ਹੋਰ ਬੇਨਤੀ ਕਰਦਾ, ਜਿੱਦਾਂ ਸਰਪੰਚ ਸਾਹਿਬ ਨੇ ਕਿਹਾ, ਮੈਨੂੰ ਬਹੁਤ ਇਹਨਾਂ ਦੇ ਵਧੀਆ ਵਿਚਾਰ ਲੱਗੇ ਆ।
ਜੀ।
ਜਦੋਂ ਆ ਪਾਣੀ ਘਟ ਜਾਂਦਾ, ਜਿੰਨਾ ਉੱਥੇ ਇਲਾਕੇ 'ਚ ਨੁਕਸਾਨ ਆਇਆ, ਅਸੀਂ ਖੁਦ ਦੇਖ ਕੇ ਆਏ ਆ।
ਜੀ।
ਆਪਾਂ ਆਪਣੇ ਟਰੈਕਟਰ ਲਿਜਾ ਕੇ ਆਪਣੇ ਕੋਲੋਂ ਤੇਲ ਬਾਲ ਕੇ ਜਿੰਨਾ ਆਪਾਂ ਕਰ ਸਕਦੇ ਹਾਂ, ਕੋਈ ਪੰਜ ਕਿੱਲਿਆਂ ਦੀ ਖਾਦ, ਕੋਈ ਦਸਾਂ ਦੀ ਕਿੱਲਿਆਂ ਦੀ ਜਾਂ ਕੋਈ ਪੰਜਾਹ ਕਿੱਲੇ, ਜਿੰਨਾ ਕੋਈ ਪਹੁੰਚ ਕਰ ਸਕਦੇ ਆ।
ਜੀ।
ਉਹ ਮੇਰੇ ਕਲਾਕਾਰ ਜਿਹੜੇ ਵੀਰ ਆ, ਉਹਨਾਂ ਨੇ ਵੀ ਬੜਾ ਵੱਡਾ ਯੋਗਦਾਨ ਪਾਇਆ। ਔਰ ਹੁਣ ਹਰ ਥਾਂ ਤੋਂ ਜਿਹੜੀ ਆ ਉੱਥੇ ਪਹੁੰਚ ਰਹੀਆਂ ਸੰਗਤਾਂ, ਹਰਿਆਣੇ ਤੋਂ ਪਹੁੰਚ ਰਹੀਆਂ, ਰਾਜਸਥਾਨ ਤੋਂ ਪਹੁੰਚ ਰਹੀਆਂ, ਔਰ ਪੰਜਾਬ ਦਾ ਪੂਰਾ ਪੱਬਾਂ ਭਰ ਹੋ ਗਿਆ।
ਜੀ ਜੀ।
ਔਰ ਮੈਂ ਪੰਜਾਬੀ ਵੀਰਾਂ ਦਾ ਬਹੁਤ ਧੰਨਵਾਦ ਕਰਦਾ, ਜਿਹੜੀਆਂ ਬਹੁਤ ਜ਼ਿਆਦਾ ਉੱਥੇ ਰਾਹਤ ਪਹੁੰਚਾ ਰਹੇ ਆ। ਜਿਹੜੀ ਚੀਜ਼ ਦੀ ਲੋੜ ਆ, ਜਾਂ ਅਚਾਰ ਦੀ ਲੋੜ ਹੈ ਜਾਂ ਚੌਕਰ ਦੀ ਲੋੜ ਹੈ ਜਾਂ ਉੱਥੇ ਖਾਣ ਪੀਣ ਦੇ ਰਾਸ਼ਨ ਦੀ ਜਿਹੜੀ ਲੋੜ ਆ, ਉਹ ਪਹੁੰਚਾ ਰਹੇ ਆ। ਔਰ ਕਾਰ ਸੇਵਾ ਵਾਲੇ ਬਾਬਿਆਂ ਨੇ ਵੀ ਲੰਗਰ ਲਾਇਆ ਉੱਥੇ, ਉਹ ਅਸੀਂ ਬਹੁਤ ਧੰਨਵਾਦ ਕਰਦੇ ਆ।
ਜੀ।
ਜਿਵੇਂ ਇੱਥੇ ਬੰਨ੍ਹ ਤੇ ਵੀ ਜਿਹੜੇ ਕਾਰ ਸੇਵਾ ਵਾਲੇ ਦਿੱਲੀ ਵਾਲੇ ਆ, ਉਹ ਲੰਗਰ ਲੈ ਕੇ ਜਿੱਥੇ ਦੀ ਲੋੜ ਹੁੰਦੀ ਆ ਉੱਥੇ ਜਾਂਦੇ ਆ। ਤੇ ਸਾਡੀਆਂ ਜਿੰਨੀਆਂ ਵੀ ਸੰਸਥਾਵਾਂ ਆ, ਉਹ ਸਾਰਿਆਂ ਨੂੰ ਸਾਥ ਦੇਣਾ ਚਾਹੀਦਾ। ਜਿੰਨੇ ਵੀ ਮੇਰੇ ਵਿਦੇਸ਼ਾਂ ਵਿੱਚ ਬੈਠੇ ਵੀਰ ਆ, ਅੱਗੇ ਵੀ ਬਹੁਤ ਯੋਗਦਾਨ ਦਿੰਦੇ ਆ, ਉਹ ਵੀ ਡਟ ਕੇ ਯੋਗਦਾਨ ਦੇਣ ਵੀ ਅਸੀਂ ਉਹ ਪੰਜਾਬੀਆਂ ਜਿਹੜਾ ਅਸੀਂ ਜਿਹੜੀ ਉਹਨਾਂ ਦੀ ਚਲੋ ਘਾਟਾ ਤਾਂ ਨਹੀਂ ਪੂਰਾ ਕਰ ਸਕਦੇ, ਜਿੰਨਾ ਅਸੀਂ ਆਪਣੇ ਵੱਲ ਕਰ ਸਕਦੇ ਉਹਨਾਂ ਦਾ ਸਾਥ ਦਈਏ।
ਸੋ ਬਹੁਤ ਬਹੁਤ ਧੰਨਵਾਦ ਇਸ ਜਥੇਦਾਰ ਜਰਨੈਲ ਸਿੰਘ ਮੋਤੀਪੁਰ ਖਾਲਸਾ, ਜਿਨ੍ਹਾਂ ਨੇ ਬਖੂਬੀ ਜਿੱਥੇ ਦੇ ਇਹ ਜਿਹੜੀ ਹਾਲਾਤ ਆ ਇਸ ਵੇਲੇ ਦੇ ਮੌਜੂਦਾ ਸਥਿਤੀ ਆ ਉਹ ਵਿਖਿਆਨ ਕੀਤੀ ਆ, ਪਰ ਉਹਦੇ ਨਾਲ ਨਾਲ ਇਹ ਜਿਹੜੇ ਹਰ ਸਾਲ ਹਾਲਾਤ ਬਣਦੇ ਆ, ਕਿਉਂ ਬਣਦੇ ਆ? ਸਰਕਾਰਾਂ ਦੀਆਂ ਜੇ ਆਪਾਂ ਕਹਿ ਸਕਦੇ ਹਾਂ ਅਣਗਹਿਲੀਆਂ ਹੈਗੀਆਂ ਜਾਂ ਲੋਕਲ ਪ੍ਰਸ਼ਾਸਨ ਹੈਗਾ ਆ ਉਹਦੀ ਅਣਗਹਿਲੀ ਹੈਗੀ ਆ। ਜਦੋਂ ਹਾਲਾਤ ਢੁਕਵੇਂ ਇਸ ਵੇਲੇ ਬਣ ਜਾਂਦੇ ਆ, ਜਦੋਂ ਸਿਰ ਤੱਕ ਪਾਣੀ ਆ ਜਾਂਦਾ ਆ, ਉਸ ਵੇਲੇ ਪ੍ਰਸ਼ਾਸਨ ਪਹੁੰਚਦਾ ਆ। ਕੱਲ੍ਹ ਦੱਸ ਰਹੇ ਆ ਵੀ ਚਾਹੇ ਇੱਕ ਉਹ ਅਫਵਾਹ ਹੀ ਸੀਗੀ ਵੀ ਬੰਨ੍ਹ ਟੁੱਟ ਗਿਆ, ਉਸ ਵੇਲੇ ਪ੍ਰਸ਼ਾਸਨ ਜਿਹੜਾ ਹਰਕਤ ਵਿੱਚ ਆਉਂਦਾ ਆ, ਉਹ ਤੋਂ ਬਿਨਾਂ ਇੱਥੇ ਜਦ ਤੱਕ ਨਹੀਂ ਤਾਂ ਉਹ ਤੋਂ ਪਹਿਲਾਂ ਹਜੇ ਤੱਕ ਕੋਈ ਜਿਹੜੀ ਪ੍ਰਸ਼ਾਸਨ ਦੀ ਕੋਈ ਕਾਰਵਾਈ ਜਿਹੜੀ ਆ ਉਹ ਨਜ਼ਰ ਨਹੀਂ ਆਉਂਦੀ। ਉਹਦੇ ਨਾਲ ਨਾਲ ਜਿਹੜੇ ਪੰਜਾਬ ਦੇ ਇਸ ਵੇਲੇ ਹਾਲਾਤ ਆ, ਉਹ ਜਿਵੇਂ ਆਪਾਂ ਕਹਿੰਦੇ ਹੀ ਆ ਵੀ ਪੰਜਾਬ ਵਸਦਾ ਗੁਰਾਂ ਦੇ ਨਾਂ ਤੇ, ਗੁਰਾਂ ਨੇ ਜਿੱਥੇ ਇਹ ਆਫਤ ਜਿਹੜੀ ਆ ਇਸ ਵੇਲੇ ਪੰਜਾਬ ਜਿਹਦੇ ਵਿੱਚ ਘਿਰਿਆ ਹੋਇਆ, ਪਰ ਉਹਦੇ ਵਿੱਚ ਵਿੱਚ ਸਾਨੂੰ ਜਿਹੜਾ ਆਪਸੀ ਏਕਾ, ਭਾਈਚਾਰਾ, ਆਪਸੀ ਇਤਫਾਕ ਜਿਹੜਾ ਦਿੱਤਾ ਆ, ਸਰਬੱਤ ਦਾ ਭਲਾ ਦਾ ਜਿਹੜਾ ਸਾਡਾ ਇੱਕ ਸਾਨੂੰ ਸੁਨੇਹਾ ਦਿੱਤਾ ਹੈ, ਉਹਦੇ ਤਹਿਤ ਇਸ ਵੇਲੇ ਜਿਹੜਾ ਆ ਸੇਵਾਵਾਂ ਦੇ ਵੀ ਜਿਹੜੇ ਹੜ੍ਹ ਜਿਹੜੇ ਬਣਦੇ ਪਏ ਤੇ ਇਸ ਇਲਾਕੇ ਦੇ ਜਿਹੜੇ ਲੋਕ ਆ ਇਕੱਠੇ ਹੋ ਕੇ ਜ਼ਰੂਰ ਜਿਹੜਾ ਆ ਉਹਨਾਂ ਇਲਾਕਿਆਂ ਵਿੱਚ ਜਾ ਕੇ ਜਿਹੜਾ ਸੇਵਾ ਦਾ ਜਿਹੜਾ ਆ ਉਹ ਤਹੱਈਆ ਕੀਤਾ ਵੀ ਜ਼ਰੂਰ ਜਾ ਕੇ ਆਪਣੀਆਂ ਸੇਵਾਵਾਂ ਦੇ ਵਿੱਚ ਜਿਹੜਾ ਯੋਗਦਾਨ ਪਾਉਣਗੇ। ਔਰ ਉਹਦੇ ਨਾਲ ਨਾਲ ਜਿਹੜਾ ਇੱਕ ਪੋਲੀਟੀਕਲ ਸਟੰਟ ਕੱਲ੍ਹ ਜਿਹੜਾ ਦੇਖਿਆ ਗਿਆ ਕਿ ਜਿਹਦੇ ਵਿੱਚ ਇੱਕ ਆਮ ਆਦਮੀ ਪਾਰਟੀ ਦੀ ਜਿਹੜੀ ਮੌਜੂਦਾ ਵਿਧਾਇਕ ਹੈਗੇ ਆ, ਉਹਨਾਂ ਵੱਲੋਂ ਕਿਸਾਨ ਜੱਥਿਆਂ ਪ੍ਰਤੀ ਬਹੁਤ ਹੀ ਆਪੱਤੀਜਨਕ ਜਿਹੜੀ ਆ, ਬਹੁਤ ਹੀ ਜਿਹੜੀ ਆ ਕਹਿ ਸਕਦੇ ਆ ਮੰਦਭਾਗੀ ਜਿਹੜੀ ਭਾਸ਼ਾ ਵਰਤੀ ਗਈ ਆ, ਉਹਦਾ ਵੀ ਜਿਹੜਾ ਵੱਡੇ ਲੈਵਲ ਤੇ ਜਿਹੜਾ ਲੋਕਾਂ ਵੱਲੋਂ ਵਿਰੋਧ ਕੀਤਾ ਜਾ ਰਿਹਾ ਹੈਗਾ ਆ। ਇਸੇ ਤਰ੍ਹਾਂ ਅੱਜ ਕੁੱਕੜ ਪਿੰਡ ਸਵੇਰੇ ਉੱਥੇ ਵੀ ਇੱਕ ਜਿਹੜੀ ਆਮ ਆਦਮੀ ਪਾਰਟੀ ਹੈਗਾ, ਉਹਨਾਂ ਵੱਲੋਂ ਵੀ ਉੱਥੇ ਵੀ ਕਿਸਾਨ ਜਥੇਬੰਦੀਆਂ ਦੇ ਨਾਲ ਤੂੰ ਤੂੰ ਮੈਂ ਮੈਂ ਜਿਹੜੀ ਹੋਈ ਆ। ਅਸਲ ਦੇ ਵਿੱਚ ਇਸ ਵੇਲੇ ਜਿਹੜਾ ਕਿਸਾਨ ਆ ਜਾਂ ਕੰਢੇ ਦੇ ਕਿਨਾਰੇ ਜਿਹੜੇ ਬੈਠੇ ਲੋਕ ਸਾਰੇ ਹੈਗੇ ਆ, ਉਹ ਇਸ ਵੇਲੇ ਦੁਖੀ ਆ, ਡਰ ਸਹਿਮ ਦੇ ਮਾਹੌਲ ਦੇ ਵਿੱਚ ਆ। ਜਦੋਂ ਇਹੋ ਜਿਹੀਆਂ ਗੱਲਾਂ ਕੋਈ ਬਾਹਰੋਂ ਆ ਕੇ ਕਰਦਾ ਆ ਤਾਂ ਉਹਦੇ ਨਾਲ ਜਿੱਥੇ ਗੁੱਸਾ ਜਿਹੜਾ ਮਨਾਂ ਵਿੱਚ ਪਰਪਣਾ ਜਾਂ ਪੈਦਾ ਹੋਣਾ ਬਹੁਤ ਉਹ ਸੁਭਾਵਿਕ ਹੈਗਾ। ਇਸ ਕਰਕੇ ਜਿਹੜੇ ਰਾਜਨੀਤੀਵਾਨ ਆ ਜ਼ਰੂਰ ਆ ਇਸ ਵੇਲੇ ਦਰਿਆਵਾਂ ਦੇ ਕੰਢੇ ਤੁਹਾਨੂੰ ਚੇਤੇ ਆ ਗਏ ਹੈਗੇ ਆ, ਪਰ ਜਦੋਂ ਲੋੜ ਹੁੰਦੀ ਹੈ ਸਰਕਾਰ ਨੂੰ, ਪ੍ਰਸ਼ਾਸਨ ਨੂੰ ਕੰਮ ਕਰਨ ਦੀ, ਉਸ ਵੇਲੇ ਆਪਾਂ ਕਿੱਥੇ ਹੁੰਦੇ ਹੈਗੇ ਆ? ਕਿੰਨਾ ਫੰਡ ਇਹ ਪਿਛਲੇ ਸਾਲ ਇਹਦੇ ਲਈ ਜਾਰੀ ਕੀਤਾ ਗਿਆ, ਤੁਸੀਂ ਉਹ ਡਾਟੇ ਆ ਕੇ ਇਹਨਾਂ ਲੋਕਾਂ ਨੂੰ ਦਿਓ, ਅਸੀਂ ਇੰਨਾ ਕੰਮ ਕੀਤਾ, ਆਹ ਫੰਡ ਅਸੀਂ ਜਾਰੀ ਕੀਤੇ ਆ। ਖਾਲੀ ਹੱਥ ਆ ਕੇ ਸਿਰਫ ਇਕੱਲੀਆਂ ਦਲੀਲਾਂ ਦੇ ਕੇ ਜਾਂ ਇੱਥੇ ਮਜ਼ਾਕ ਕਰਕੇ, ਹਾਸਾ ਠੱਠਾ ਕਰਕੇ ਜਾਂ ਇਕੱਲੇ ਜਾਇਜ਼ਾ ਲੈ ਲਿਆ, ਅਸੀਂ ਆਹ ਕਰ ਲਿਆ, ਅਸੀਂ ਆਹ ਕਰ ਲਿਆ, ਪ੍ਰਬੰਧਾਂ ਨੂੰ ਕਹਿ ਤਾ, ਇਹਦੇ ਨਾਲ ਨਾ ਤਾਂ ਇੱਥੇ ਦੁੱਖ ਤਕਲੀਫਾਂ ਦਾ ਵਿੱਚ ਉਹਦੇ ਵਿੱਚ ਕੋਈ ਘਾਟ ਹੋਣੀ ਆ ਤੇ ਨਾ ਹੀ ਕੋਈ ਇਹਦਾ ਕੋਈ ਫਾਇਦਾ ਹੋਣਾ। ਇਸ ਕਰਕੇ ਇਹ ਜਿਹੜੀਆਂ ਚੀਜ਼ਾਂ ਆ, ਅਸਲ ਦੇ ਵਿੱਚ ਅਸਲੀਅਤ ਦੇ ਵਿੱਚ ਜਦੋਂ ਇਹ ਪਾਣੀ ਘਟ ਜਾਂਦਾ ਆ, ਜਦੋਂ ਸਮਾਂ ਹੁੰਦਾ ਉਸ ਵੇਲੇ ਬੰਨਾਂ ਜਿੱਥੇ ਜਿੱਥੇ ਲੋੜ ਹੈਗੀ ਆ ਮਜ਼ਬੂਤ ਕਰਨ ਦੀ ਲੋੜ ਹੈਗੀ ਆ। ਇਸ ਦੇ ਬਿਲਕੁਲ ਦਰਿਆ ਦੇ ਪਰਲੇ ਬੰਨੇ, ਕੋਈ ਜ਼ਿਆਦਾ ਦੂਰ ਨਹੀਂ ਹੈਗਾ, ਉੱਥੇ ਬਿਲਕੁਲ, ਕਿਉਂਕਿ ਸ਼ਹਿਰੀ ਏਰੀਆ ਹੈਗਾ ਆ, ਪੱਕੇ ਬੰਨ ਮਜ਼ਬੂਤ ਬੰਨ ਬਿਲਕੁਲ ਕੀਤੇ ਗਏ ਹੈਗੇ ਆ। ਪਰ ਆਹ ਜਿਹੜਾ ਏਰੀਆ ਹੈਗਾ, ਨਾ ਇੱਥੇ ਰੋਡ ਆ, ਨਾ ਇੱਥੇ ਤੱਕ ਪਹੁੰਚਣ ਲਈ ਪ੍ਰੋਪਰ ਜਰੀਏ ਹੈਗੇ ਆ। ਇੱਥੇ ਬੰਨ ਤੱਕ ਆ ਕੇ ਇੱਥੋਂ ਸੜਕ ਦੇ ਜਿਹੜੇ ਆ ਲੀਡਰ ਜਿੰਨੇ ਵੀ ਆਉਂਦੇ ਆ, ਰਾਜਨੀਤੀਵਾਨ ਆਉਂਦੇ, ਇੱਥੋਂ ਮੁੜ ਜਾਂਦੇ ਹੈਗੇ ਆ। ਸੋ ਇਹ ਚੀਜ਼ਾਂ ਧਿਆਨ ਮੰਗਦੀਆਂ ਆ, ਕਿਉਂਕਿ ਲੋਕ ਬਹੁਤ ਸਾਲ ਹੋ ਗਿਆ, ਅਠੱਤਰ ਸਾਲ ਹੋ ਗਏ ਆਜ਼ਾਦੀ ਆਈ ਨੂੰ, ਅਠੱਤਰ ਸਾਲਾਂ ਤੋਂ ਹਰ ਸਾਲ ਆਹੀ ਹਾਲਾਤ ਬਣਦੇ ਆ, ਦੋ ਮਹੀਨੇ ਨੂੰ ਗੁਜ਼ਰ ਜਾਂਦੇ ਆ ਤਾਂ ਲੋਕ ਵੀ ਭੁੱਲ ਭੁਲਾ ਜਾਂਦੇ ਆ, ਕਿਉਂਕਿ ਲੋਕਾਂ ਦੀ ਵੀ ਆਦਤ ਬਣ ਗਈ ਆ ਤੇ ਸਰਕਾਰਾਂ ਦਾ ਵੀ ਉਹ ਮੂੰਹ ਇੱਕ ਤਰ੍ਹਾਂ ਦਾ ਪੈ ਚੁੱਕਾ ਆ ਵੀ ਇਹਨੇ ਦੋ ਕੁ ਇਹ ਮਹੀਨਾ ਕਿ ਨਹੀਂ ਰੌਲੀ ਪਾਉਣੀ, ਮੁੜ ਕੇ ਟਿਕ ਕੇ ਬਹਿ ਜਾਣਗੇ। ਸੋ ਇਹ ਜਿਹੜੀਆਂ ਚੀਜ਼ਾਂ ਆ ਇੱਕ ਆਜ਼ਾਦ ਮੁਲਕ ਵਾਸਤੇ ਆਪਾਂ ਕਹਿ ਸਕਦੇ ਕਿ ਵਧੀਆ ਚੀਜ਼ਾਂ ਨਹੀਂ ਹੈਗੀਆਂ। ਆਪਣੇ ਲੋਕਾਂ ਦੀ ਜਾਨ ਮਾਲ, ਉਹਨਾਂ ਦੇ ਮਾਲ ਡੰਗਰ ਦੀ ਹਿਫਾਜ਼ਤ ਕਰਨੀ ਲੋਕਾਂ ਦਾ ਪਹਿਲਾ ਜਿਹੜਾ ਆ ਉਹ ਆਪਾਂ ਕਹਿ ਸਕਦੇ ਹਾਂ ਫਰਜ਼ ਬਣਦਾ, ਤੇ ਇਹ ਜਿਹੜਾ ਫਰਜ਼ ਜੇਕਰ ਆਪਾਂ ਨਿਭਾਵਾਂਗੇ ਤਾਂ ਹੀ ਕੱਲ੍ਹ ਨੂੰ ਲੋਕਾਂ ਵਿੱਚ ਆਉਣ ਦੇ ਆਪਾਂ ਜਿਹੜੇ ਆ ਉਹ ਕਹਿ ਸਕਦੇ ਹਾਂ ਆ ਸਾਨੂੰ ਹੱਕ ਹੋਊਗਾ। ਸੋ ਇਹਨਾਂ ਗੱਲਾਂ ਨਾਲ ਸਾਰਿਆਂ ਦਾ ਬਹੁਤ ਬਹੁਤ ਧੰਨਵਾਦ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।